ਹਿਮਾਚਲ ਦੇ ਮੰਡੀ ਵਿੱਚ ਬੱਦਲ ਫਟਣ ਨਾਲ ਮਚਿਆ ਹਾਹਾਕਾਰ, ਤਿੰਨ ਦੀ ਹੋਈ ਮੌਤ, ਦਰਜਨਾਂ ਗੱਡੀਆਂ ਅਤੇ ਘਰ ਦੱਬੇ ਗਏ ਮਲਬੇ ਹੇਠ। ਹਿਮਾਚਲ ਪ੍ਰਦੇਸ਼ ਦੇ ਮੰਡੀ ਵਿੱਚ ਬੱਦਲ ਫਟਣ ਨਾਲ ਅਚਾਨਕ ਆਏ ਹੜ੍ਹ ਦੇ ਨਾਲ ਮਚੀ ਭਾਰੀ ਤਬਾਹੀ, ਤਿੰਨ ਲੋਕਾਂ ਦੀ ਹੋ ਗਈ ਮੌਤ, ਜਦਕਿ ਕਈ ਘਰ ਅਤੇ ਵਾਹਨ ਮਲਬੇ ਹੇਠ ਦਬ ਗਏ। ਪ੍ਰਸ਼ਾਸਨ ਵੱਲੋਂ ਯੁੱਧ ਸਤਰ ਤੇ ਬਚਾਅ ਦੇ ਕੰਮ ਨੇ ਜਾਰੀ, ਜਦਕਿ ਪ੍ਰਸ਼ਾਸਨ ਦੇ ਵੱਲੋਂ ਆਮ ਲੋਕਾਂ ਨੂੰ ਵੀ ਨਦੀ ਤੇ ਨਾਲਿਆਂ ਤੋਂ ਦੂਰ ਰਹਿਣ ਦੀ ਕੀਤੀ ਗਈ ਅਪੀਲ। ਬੱਦਲ ਫਟਣ ਦੀਆਂ ਤਾਜ਼ਾ ਘਟਨਾਵਾਂ ਅਤੇ ਇਸ ਸਾਲ ਦੇ ਅੰਕੜਿਆਂ ਤੇ ਜੇਕਰ ਨਜ਼ਰ ਮਾਰੀ ਜਾਵੇ ਤਾਂ ਇੰਜ ਜਾਪ ਰਿਹਾ ਹੈ ਕਿ ਇਸ ਵਾਰ ਕੁਦਰਤ ਵੀ ਸ਼ਾਇਦ ਰਿਕਾਰਡ ਬਣਾਉਣ ਦੇ ਵਿੱਚ ਮਸਰੂਫ ਹੈ। ਇਸ ਸਾਲ ਤੀਹ ਜੁਲਾਈ ਦੋ ਹਜ਼ਾਰ ਪੱਚੀ ਤੱਕ ਬੱਦਲ ਫਟਣ ਦੀਆਂ ਘੱਟੋ-ਘੱਟ ਛੱਬੀ ਘਟਨਾਵਾਂ ਭਾਰਤ ਵਿੱਚ ਦਰਜ ਕੀਤੀਆਂ ਗਈਆਂ ਹਨ। ਇਸ ਦੌਰਾਨ ਲਗਭਗ ਡੇਢ ਦਰਜਨ ਦੇ ਕਰੀਬ ਵਿਅਕਤੀਆਂ ਦੀਆਂ ਮੌਤਾਂ ਇਹਨਾਂ ਘਟਨਾਵਾਂ ਨਾਲ ਸਿੱਧੇ ਤੌਰ ਤੇ ਸੰਬੰਧਿਤ ਹਨ। ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਜੇਕਰ ਬੱਦਲ ਫਟਣ ਦੀਆਂ ਘਟਨਾਵਾਂ ਦੇ ਅੰਕੜਿਆਂ ਤੇ ਨਿਗਾਹ ਮਾਰੀ ਜਾਵੇ ਤਾਂ ਕੁੱਲ ਛੱਬੀ ਬੱਦਲ ਫਟਣ ਦੀਆਂ ਘਟਨਾਵਾਂ ਦੇਸ਼ ਦੇ ਵਿੱਚ ਰਿਪੋਰਟ ਹੋਈਆਂ ਹਨ, ਜਿਨ੍ਹਾਂ ਵਿੱਚੋਂ ਪੱਚੀ ਬੱਦਲ ਫਟਣ ਦੀਆਂ ਘਟਨਾਵਾਂ ਸਿਰਫ ਹਿਮਾਚਲ ਤੋਂ ਰਿਪੋਰਟ ਹੋਈਆਂ ਹਨ, ਜਦਕਿ ਹਿਮਾਚਲ ਦੇ ਵਿੱਚ ਹੀ ਛੱਬੀ ਜੂਨ ਵਾਲੇ ਦਿਨ ਇੱਕ ਦਿਨ ਦੇ ਵਿੱਚ ਸਭ ਤੋਂ ਵੱਧ ਬੱਦਲ ਫਟਣ ਦੀਆਂ ਘਟਨਾਵਾਂ ਦਰਜ ਕੀਤੀਆਂ ਗਈਆਂ ਹਨ। ਦੱਸ ਦਈਏ ਕਿ ਛੱਬੀ ਜੂਨ ਵਾਲੇ ਦਿਨ ਕੁੱਲੂ ਅਤੇ ਕਾਂਗੜਾ ਜ਼ਿਲ੍ਹਿਆਂ ਦੇ ਬੰਜਾਰ, ਗੜਸਾ, ਮਣੀਕਰਨ ਅਤੇ ਸੈਂਜ਼ ਵਿੱਚ ਕਈ ਬੱਦਲ ਫਟਣ ਦੀਆਂ ਘਟਨਾਵਾਂ ਰਿਪੋਰਟ ਹੋਈਆਂ ਹਨ। ਦੋ ਹਜ਼ਾਰ ਪੱਚੀ ਵਿੱਚ ਦਰਜ ਹੋਈਆਂ ਬੱਦਲ ਫਟਣ ਦੀਆਂ ਟੋਟਲ ਘਟਨਾਵਾਂ ਵਿੱਚ ਪੱਚੀ ਘਟਨਾਵਾਂ ਸਿਰਫ ਹਿਮਾਚਲ ਪ੍ਰਦੇਸ਼ ਵਿੱਚ ਵਾਪਰੀਆਂ, ਜਦਕਿ ਇੱਕ ਘਟਨਾ ਜੰਮੂ ਕਸ਼ਮੀਰ ਦੇ ਰਾਮਬਨ ਜ਼ਿਲ੍ਹਾ ਵਿੱਚ ਵੀਹ ਅਪ੍ਰੈਲ ਨੂੰ ਵਾਪਰੀ, ਜਿਸ ਵਿੱਚ ਬੱਚਿਆਂ ਸਮੇਤ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਸੀ ਅਤੇ ਚਾਲੀ ਦੇ ਕਰੀਬ ਘਰ ਨੁਕਸਾਨੇ ਗਏ ਸਨ। ਬੱਦਲ ਫਟਣ ਦੀ ਤਾਜ਼ਾ ਘਟਨਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮੰਡੀ ਵਿੱਚ ਉਨੱਤੀ ਜੁਲਾਈ ਨੂੰ ਵਾਪਰੀ ਬੱਦਲ ਫਟਣ ਦੀ ਘਟਨਾ ਵਿੱਚ ਜਿੱਥੇ ਸੈਂਕੜਿਆਂ ਵਾਹਨ ਨੇ ਮਲਬੇ ਵਿੱਚ ਰੁੜ ਗਏ, ਜਿਸ ਤੋਂ ਇਲਾਵਾ ਕਈ ਮਕਾਨ ਅਤੇ ਵਾਹਨ ਮਲਬੇ ਹੇਠ ਦੱਬ ਗਏ। ਮੰਡੀ ਦੇ ਡਿਪਟੀ ਕਮਿਸ਼ਨਰ ਅਪੂਰਬ ਦੇਵਗਨ ਨੇ ਦੱਸਿਆ ਕਿ ਰਾਹਤ ਅਤੇ ਬਚਾਅ ਦੇ ਕੰਮ ਯੁੱਧ ਸਤਰ ਤੇ ਜਾਰੀ ਹਨ। ਹੁਣ ਤੱਕ ਪੰਦਰਾਂ ਤੋਂ ਵੀਹ ਲੋਕਾਂ ਨੂੰ ਬਚਾਇਆ ਜਾ ਚੁੱਕਿਆ ਹੈ। ਕਈ ਘਰਾਂ ਨੂੰ ਨੁਕਸਾਨ ਪਹੁੰਚਿਆ ਹੈ। ਕਈ ਲੋਕ ਸੁਰੱਖਿਅਤ ਸਥਾਨਾਂ ਤੇ ਜਾਂ ਰਿਸ਼ਤੇਦਾਰਾਂ ਦੇ ਘਰਾਂ ਵਿੱਚ ਚਲੇ ਗਏ ਹਨ।
ਐਨਡੀਆਰਐਫ, ਪੁਲਿਸ, ਹੋਮਗਾਰਡ ਦੀਆਂ ਟੀਮਾਂ ਬਚਾਅ ਕੰਮਾਂ ਦੇ ਵਿੱਚ ਜੁਟੀਆਂ ਹੋਈਆਂ ਹਨ। ਲੋਕ ਨਿਰਮਾਣ ਵਿਭਾਗ, ਬਿਜਲੀ ਅਤੇ ਜਲ ਅਪੂਰਤੀ ਵਿਭਾਗ ਦੀਆਂ ਟੀਮਾਂ ਸੜਕਾਂ ਨੂੰ ਸਾਫ਼ ਕਰਨ ਅਤੇ ਬਿਜਲੀ ਪਾਣੀ ਨੂੰ ਬਹਾਲ ਕਰਨ ਵਿੱਚ ਜੁਟੀਆਂ ਹੋਈਆਂ ਹਨ। ਹੁਣ ਤੱਕ ਮੰਡੀ ਜ਼ਿਲ੍ਹੇ ਵਿੱਚ ਦੋ ਸੌ ਉਣੱਤਰ ਸੜਕਾਂ ਬੰਦ ਹਨ, ਜਿਨ੍ਹਾਂ ਵਿੱਚ ਤਿੰਨ ਨੈਸ਼ਨਲ ਹਾਈਵੇ ਵੀ ਸ਼ਾਮਿਲ ਹਨ। ਜੇਕਰ ਇਸ ਸਾਲ ਮੌਨਸੂਨ ਸੀਜ਼ਨ ਦੇ ਵਿੱਚ ਹੋਏ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਹਿਮਾਚਲ ਪ੍ਰਦੇਸ਼ ਵਿੱਚ ਹੀ ਹੁਣ ਤੱਕ ਪੰਦਰਾਂ ਸੌ ਤੇਈ ਕਰੋੜ ਰੁਪਏ ਦਾ ਨੁਕਸਾਨ ਹੋ ਚੁੱਕਾ ਹੈ। ਹਾਲਾਂਕਿ ਨੱਬੇ ਲੋਕਾਂ ਦੀ ਮੌਤ ਹੋ ਚੁੱਕੀ ਹੈ, ਪੈਂਤੀ ਲੋਕ ਲਾਪਤਾ ਹਨ, ਤੇਰਾਂ ਸੌ ਵੀਹ ਮਕਾਨ ਹੁਣ ਤੱਕ ਡੈਮੇਜ ਹੋ ਚੁੱਕੇ ਹਨ।